ਹਾਰੀ ਖੇਤਰਾਂ 'ਚ ਲਗਾਤਾਰ ਹੋ ਰਹੀ بارش ਤੇ ਚਲਦੇ ਉਜਤਰਾ ਵਿੱਚ ਪਾਣੀ ਦਾ ਪੱਤਰ ਵਤਨ ਕਰਕੇ ਰਾਵੀ ਧਰਿਆ ਵਿੱਚ 125000 ਕਿਊਸਿਕ ਪਾਣੀ ਛੱਡਿਆ ਗਿਆ ਹੈ ਜਿਸ ਨੂੰ ਲੈ ਕੇ ਅੱਜ ਸਾਬਕਾ ਕੈਬਨਟ ਮੰਤਰੀ ਅਤੇ ਬਤਾ ਕੁਲਦੀਪ ਸਿੰਘ ਢਾਲੀਵਾਲ ਨੇ ਰਾਵੀ ਤਿਆ ਪਹੁੰਚ ਕੇ ਪਾਣੀ ਦੇ ਪੱਤਰਤਾ ਚਾਇ ਚਲਿਆ ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਰਾਵੀ ਤਿਆ ਅੰਦਰ ਪਾਣੀ ਦਾ ਪਤਨ ਪਤਨ ਕਰਕੇ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਚਾਇ ਚਲਿਆ ਅਤੇ ਸਬੰਧਤ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਕਿਸਾਨਾਂ ਨੂੰ ਨਾ ਘਬਰਾਉਣ ਲਈ ਅਪੀਲ ਕੀਤੀ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ ਅੱਜ ਮੱਲਾ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਆ ਕਮਾਲਪੁਰ ਚੌਕੀ ਆ ਵਿਧਾਨ ਸਭਾ ਅਨਾਲਾ ਦੇ ਨਾਲ ਲੱਗਦੀ ਇਧਰ ਦੇ ਪਾਸੇ ਉੱਪਰ ਗਰਦਾਸਪੁਰ ਲੱਗਦਾ ਇਧਰ ਸਭਾ ਥੱਲੇ ਨੂੰ ਅਨਾਲਾ ਚੱਲਿਆ ਜਾਂਦਾ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ 1,25 ਹਜ਼ਾਰ ਕਿ ਉਸ ਪਾਣੀ ਜਿਹੜਾ ਹੋਰ ਜਿਹੜਾ ਛੜਦਾ ਜਿਹੜਾ ਬਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਦ ਆ ਇਹ 10 ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜੂਗਾ ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਈਏ ਆਪਣੇ ਅਫਸਰਾਂ ਨਾਲ ਲੈ ਕੇ ਆਏ ਸੀਗੇ ਕਿ ਕੁਛ ਜਿੱਕ ਤੇ ਦੌੜ ਪੈ ਜੇ ਆਪਾਂ ਨੂੰ ਕਿਤੇ ਉਹ ਤੁਸੀਂ ਬੰਦ ਟੁੱਟ ਜੇ ਤੇ ਤੁਸੀਂ ਬੰਦ ਤੋਂ ਬਾਅਦ ਨਹੀਂ ਪਾਣੀ ਜਾਣਾ ਚਾਹੀਦਾ ਸਿੰਦਰ ਲਈ ਫਸਲਾਂ ਤੋਂ ਖਾਬ ਹੋਣ ਗਿਆ ਜਦਾ ਜਿਹੜਾ ਛੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖੰਦਾ ਪਰਮਾਤਮਾ ਕਦੇ ਸਭ ਕੁਝ ਠੀਕ ਠਾਕ ਰਵੇ ਬਾਬਾ ਬੁੱਢਾ ਸਾਹਿਬ ਕਰ ਪਰ ਜਿੰਨਾ ਪਾਣੀ ਪਿੱਛੇ ਛੱਡਿਆ ਉਹ ਪਾ ਦੋ ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਈ ਆਪਸਾਨੂੰ ਨਾਲ ਲੈ ਕੇ ਕਿ ਆਪਾਂ ਨੂੰ ਜੇ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਦੇ ਆ ਉਹ ਪਹਿਲਾਂ ਵੀ ਆਹ ਸਾਡੀ ਐਕਚੁਅਲੀ ਕੀਤੇ ਅਸੀਂ ਪਰ ਅੱਜ ਦੇਖਣ ਆਏ ਸੀਗੇ ਹੁਣੇ ਹੀ ਮੈਂ ਸਾਧਨ ਸੱਧਿਆ ਕਿ ਆਪਾਂ ਦੇਖ ਲਈਏ ਕਰਾਂ। ਕੱਲ ਫਿਰ ਆਪਾਂ ਨੂੰ ਜਾਰੀ ਪਾਵਾਂਗੇ ਅੱਜ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਈ ਕੋਸ਼ਿਸ਼ ਤੇਈ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਉਹ ਆਪਣੇ ਵਾਪਸ ਪਿੰਡਾਂ ਜਾ ਜਾਏ ਕਿਉਂਕਿ ਸਾਨੂੰ ਆਹ ਤੇ دریا ਤੋਂ ਪਾਰ ساری ਬੜੀ ਖੇਤੀ ਆ ਬਹੁਤ ਜ਼ਿਆਦੀ ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਡੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ 2-4 ਦਿਨ ਜਿੰਨੇ ਤੱਕ ਪਾਣੀ ਆਉਂਦੇ ਦਨ ਸਾਨੂੰ ਸਾਦਿਆਂ ਨੂੰ ਸੱਖਿਆ ਨਾ ਦੇਣਾ ਚਾਹੀਦਾ ਤਾਂ ਕੋਈ ਨੁਕਸਾਨ ਨਾ ਹੋ ਸਕੇ ਇਹ ਹੁਣ ਦੀ ਮੌਜੂਦਾ ਸਥਿਤੀ ਕੀ ਹੈ 라ਵੀ ਦਰਿਆ ਦੀ ਨਹੀਂ ਨਹੀਂ ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ ਪਦੇ ਤਾਂ 1 ਲੱਖ ਕੁਸਕ ਪਾਣੀ ਆਦਾ ਹੀ 1 ਲੱਖ ਕੁਸਕਆ ਪਰ 1 ਲੱਖ 25 ਹਜ਼ਾਰ ਕੁਸਕ ਪਾਣੀ ਆ ਰਿਹਾ ਪਾਣੀ ਵੇਲੇ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ ਪਰ ਜਦੋਂ 1 ਲੱਖ 25 ਹਜ਼ਾਰ ਜਿਹੜਾ ਪਿੱਛੋਂ ਉੱਜ ਦਰਿਆ ਚੋਂ ਆ ਰਿਹਾ ਉਹ ਤੁਸੀਂ ਦੇਖੋਗੇ 7-8 ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰਿਆ ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ ਦੋ ਚਾ ਦਿਨੋਂ ਸੌਲਕ ਕੁਤਮ ਉਹਦੇ ਸਾਰੇ ਜਨ ਇਹ ਕਿੰਨੀ ਹੈ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਵਰਬਨ ਪ੍ਰਕਾਸ਼ ਬਈ ਜਦੋਂ ਜਿਹੜੀ ਤੇ ਲੱਖ ਦੇ ਲੱਗ ਜਾ ਕੇ ਰਹਿੰਦਾ ਜਦੋਂ ਜਿੱਦਾਂ ਮਤਲਬ ਹੋਣਾ ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ ਜਦੋਂ ਬਿਲਕੁਲ ਆਮ ਨੋਰਮਲ ਜਦੋਂ 50000 ਕੁਸਤ ਰਹਿੰਦਾ ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ ਪਰ 1 ਲੱਖ ਤੋਂ ਜੋ ਉੱਪਰ ਵੱਧਣਾ ਸ਼ੁਰੂ ਹੋ ਜਾਂਦਾ ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ ਉਹਨਾਂ ਤੋਂ ਫਿਰ ਦਬਲਕਨ ਲੱਗ ਜਾਂਦਾ ਕਿ ਉਹਨਾਂ ਟੁੱਬ ਜਾਂ ਸਾਡੀਆਂ ਖਿਲਾਫ ਨਾ ਹੋ ਜਾਣ ਰਾਤ ਤੱਕ ਲੱਗਦੇ ਕਰੀਬ ਹੋ ਜਾਏਗਾ ਪਰ ਹੋ ਜਾਏਗਾ ਬਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ ਜੋ ਰਿਪੋਰਟ ਚਲੰਡੀ ਟੀਵੀ ਦੇ ਉੱਤੇ ਸਾਡੇ ਮੈਂ ਪਿੱਛੇ ਪਤਾ ਕੀਤਾ ਡੀਸੀ ਗੁਰਦਾਸ ਉਹਨਾਂ ਸਾਰਿਆਂ ਨਾਲ ਗੱਲ ਹੋਈ ਉਹ ਸ਼ਾਮ ਤੱਕ ਹੋ ਜਾਊਗਾ ਉਹਨਾਂ ਨੇ ਜੋ ਖੜਾੌਰ ਕੀ ਸਥਿਤੀ ਬੰਦੀ ਕਿੰਦਾ ਨੇ ਪ੍ਰਬੰਧ ਨੇ ਤੈਨੂੰ ਯਾਰ ਉਹ ਖੜਾੌਰ ਕੀ ਸਥਿਤੀ ਬੜੂਗੀ ਤਾਂ ਕੋਈ ਨਹੀਂ ਆਪਣਾ ਨਾਲ ਹੈ ਲੋਕਾਂ ਦੇ ਨਾਲ ਹੈ ਪੂਰੇ ਪ੍ਰਬੰਧ ਕੀਤੇ ਆ ਸਰਕਾਰ ਹੱਦ ਸੰਭਵ ਜਿਹੜੀ ਆ ਲੋਕਾਂ ਦੇ ਬਚਾਓ ਲਈ ਅੱਗੇ ਆਊਗੀ ਅਸੀਂ ਪੜੇ ਇੱਕ ਬੇਨਤੀ ਜੂਦਿਆ ਪਿਛਲੀ ਵਾਰ ਕਿਆ ਵੀ ਹੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ ਉਹਨਾਂ ਨੂੰ ਮੁਰਗੇ ਕੱਢਣਾ ਬੜਾ ਔਖਾ ਹੋਇਆ ਸੀਗਾ ਸੋ ਉਹਨਾਂ ਨੂੰ ਬੇਨਤੀ ਆ ਕੇ ਜੇ ਅਗਲੇ ਪਾਸੇ ਨਾ ਜਾਣ ਹੁਣ ਪਾਣੀ ਆ ਰਿਸਕਾ ਦੋ ਦਿਨ ਆਪਣਾ ਖਿਆਲ ਰੱਖਣ ਬੋਦਾ ਸੀ ਸੀ ਇਸ ਦਾ ਪਰ ਉਹਨਾਂ ਨੇ ਲੜਤ ਜਾਰੀ ਕੀਤਾ ਕੋਈ ਪਿੰਡ ਅਲਰਟ ਉੱਧਰ ਵੀ ਜਾਰੀ ਹੋ ਗਿਆ ਜਿਹੜੇ ਜ਼ਾਬੀ ਦੇ ਕੰਢੇ ਤੇ ਇੱਧਰ ਵੀ ਜਿਆਦੀ ਮਤਲਬ ਅਲਰਟ ਜਿਆਦਾ ਸਾਰਿਆਂ ਨੂੰ ਕਈ ਜਿਆਦਾ ਕਿ ਆਪੋ ਆਪਣਾ ਜੜਾ ਮਤਲਬ ਸਖਤ ਥਾਵਾਂ ਤੇ ਆ ਜਾਓ ਮੰਗਾ ਕੋ ਤਾਂ ਬਹਿ ਰੰਗਿਆ ਪਰ ਸਰਕਾਰ ਹੱਥਾਂ ਤੋਂ ਪੂਰਬੰਧ ਕਰਕੇ ਬੈਠੀ ਹੈ ਕਾਜੀ ਹਰ ਤਰ੍ਹਾਂ ਦਾ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਆ ਕੰਦਾ ਦਾ ਕੰਦਾ ਲਾ ਕੇ ਤਾਂ ਹੀ ਅੱਜ ਹੀ ਆਏ ਅੱਜ ਹੀ ਪਾਣੀ ਛੱਡਿਆ ਤਾਂ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੋਕੇ ਦਾ ਫਸਾਉਂਦਾ ਕੇ ਤੇ ਕੱਲ ਫੇਰ ਆਵਾਂਗੇ ਕੱਲ ਦੇਖਾਂਗੇ ਫੇਰ ਹਾਂ ਹਾਂ